ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚ ਚੁੱਕੇ ਹਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਭੋਖੜੇ ਦੇ ਵਿਚਕਾਰ। ਆਪਾਂ ਤੁਹਾਨੂੰ ਸਾਰਾ ਪਿੰਡ ਦਾ ਮਾਹੌਲ ਦਿਖਾਵਾਂਗੇ, ਜੁੜੇ ਰਹੋ ਆਪਣੇ ਬਲੌਗ ਦੇ ਨਾਲ।
ਇੱਧਰ ਵੀ ਸਾਹਮਣੇ ਆਪਣੇ ਬੋਰਡਾਂ ਦੇ ਥੱਲੇ ਬਜ਼ੁਰਗ ਬੈਠੇ ਹੋਏ ਆ, ਪੂਰੀ ਰੌਣਕ ਲਾਈ ਬੈਠੇ ਆ। ਵਧੀਆ ਜਿਵੇਂ ਪੁਰਾਣੇ ਆਪਣੇ ਮਾਹੌਲ ਹੁੰਦਾ ਸੀਗਾ ਪਿੰਡਾਂ ਵਾਲਾ, ਬਿਲਕੁਲ ਉਵੇਂ ਬਣਾਈ ਬੈਠੇ ਆ, ਬਹੁਤ ਵਧੀਆ। ਇਹ ਆ ਜੀ ਆਪਣੇ ਪੰਜਾਬ ਦਾ ਪਿੰਡਾਂ ਦਾ ਪੁਰਾਣਾ ਮਾਹੌਲ, ਵਧੀਆ ਰੌਣਕਾਂ ਲੱਗੀਆਂ ਹੋਈਆਂ। ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਪਿੰਡ ਦੇ ਵਿੱਚ। ਹੌਲੀ ਹੌਲੀ ਆਪਾਂ ਤੁਹਾਨੂੰ ਸਾਰਾ ਪਿੰਡ ਭੋਖੜਾ ਦਿਖਾ ਰਹੇ ਹਾਂ। ਹੁਣ ਆਪਾਂ ਪਹੁੰਚ ਗਏ ਜੀ ਇੱਧਰ ਆਪਣੇ ਡੇਰੇ ਕੋਲੇ। ਵਿੱਚ ਹੀ ਪਿੰਡ ਵਾਲੇ ਕਹਿੰਦੇ ਅੰਦਰ ਗੁਰਦੁਆਰਾ ਬਣਿਆ ਹੋਇਆ ਹੈਗਾ।
ਹੁਣ ਸੰਗਤਾਂ ਆਉਣਗੀਆਂ ਫਿਰ ਮੱਥਾ ਟੇਕਣ ਆਉਣਗੀਆਂ।
ਡੇਰੇ ਦਾ ਨਾਂ ਡੇਰਾ ਬਾਬਾ ਬੁੱਧਗਿਰ ਜੀ ਆ। ਆਪਾਂ ਅੰਦਰ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ। ਇੱਧਰ ਤੁਸੀਂ ਦੇਖ ਰਹੇ ਹੋ ਸਾਹਮਣੇ ਗੁਰੂ ਘਰ ਬਣਿਆ ਹੋਇਆ ਹੈਗਾ। ਇੱਧਰ ਸਾਹਮਣੇ ਡੇਰਾ ਬਣਿਆ ਹੋਇਆ ਜੀ, ਜਿਹੜਾ ਤੁਸੀਂ ਦੇਖ ਰਹੇ ਹੋ, ਡੇਰਾ ਕਾਫੀ ਪੁਰਾਣਾ। ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅੱਗੇ ਪਿੰਡ ਦੇ ਵਿੱਚ, ਦਿਖਾਉਣੇ ਆ ਤੁਹਾਨੂੰ। ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਭੋਖੜੇ ਦੇ ਵਿੱਚ। ਪਿੰਡ ਦੇ ਬਿਲਕੁਲ ਵਿਚਾਰ ਆਪਾਂ ਵਿਚਕਾਰ ਆ ਚੁੱਕੇ ਹਾਂ।
ਲੈ ਮੈਂ ਇੱਕ ਮੈਂ ਤੇ ਗਿਆ ਹਾਂ, ਮੈਂ ਕਿਹਾ ਬੱਚੇ ਤੇ ਮੈਂ ਕਿਹਾ ਜੀ ਊੜਾ ਆੜਾ ਆਉਂਦਾ? ਮੈਨੂੰ ਯਾਰ ਬੜੀ ਮਾਯੂਸੀ ਹੋਈ, ਅੱਠਵੀਂ ਪੜ੍ਹਦਾ ਬੱਚਾ। ਕਹਿੰਦਾ ਸਾਡੀ ਕਲਾਸਾਂ ਦੇ ਵਿੱਚ
ਇੱਧਰ ਆਪਣੇ ਸਾਹਮਣੇ ਬਜ਼ੁਰਗ ਬੈਠੇ ਆ, ਨੌਜਵਾਨ ਬੱਚੇ ਖੜ੍ਹੇ ਆ।
ਇੰਗਲਿਸ਼ ਮੀਡੀਅਮ ਪੜ੍ਹਾਉਂਦੇ ਨੇ।
ਕਿਵੇਂ ਹੋ?
ਹਾਂਜੀ, ਕੋਈ ਨਹੀਂ, ਅੱਛਾ ਜੀ, ਟੁੱਟ ਨਾ ਜਾਵੇ।
ਠੀਕ ਹੋ?
ਹਾਂਜੀ,
ਇਹ ਆ ਜੀ ਅਸਲ ਦੇ ਵਿੱਚ ਪਿੰਡਾਂ ਦੀਆਂ ਰੌਣਕਾਂ।
ਆਪਾਂ ਵੈਸੇ ਵੀ ਚੀਜ਼ਾਂ ਦੇ ਪੈਸੇ ਲਾਉਂਦੇ ਰਹਿੰਦੇ ਆ। ਉਹਨਾਂ ਦੀ ਕਿਤਾਬ ਆ ਮਹਾਨ ਪੁਰਖ,
ਦੇਖੋ ਇਕੱਠੇ ਬੈਠੇ ਕਿੱਡੇ ਸੋਹਣੇ ਲੱਗਦੇ ਆ
ਇੱਕ ਹਜ਼ਾਰ ਰੁਪਏ 'ਚ ਹੀ ਆ ਸਾਰੀ,
ਬਜ਼ੁਰਗ ਤੇ ਬੱਚੇ।
ਘਰੇ ਲਿਆਓ। ਉਹਦੇ 'ਚ ਏਡੇ ਕੁ ਜ਼ਬਰਦਸਤ ਸ਼ਬਦ ਆ,
ਹੁਣ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ।
ਸਾਡਾ ਵਜੂਦ ਇਹਨਾਂ ਨਾਲ ਆ।
ਤੇ ਆਹ ਦਰਵਾਜ਼ੇ ਦੇਖ ਸਕਦੇ ਹੋ, ਉੱਨੀ ਸੌ ਇਕਿਆਸੀ ਦੇ ਪੁਰਾਣੇ ਦਰਵਾਜ਼ੇ ਬਣੇ ਹੋਏ ਆ ਇੱਧਰ।
ਪੜੋਗੇ ਨਾ ਮਹਾਨ ਪੁਰਖ ਬਹੁਤ ਚੰਗੀ, ਇਕੱਲੇ ਇਕੱਲੇ ਸ਼ਬਦ।
ਅੱਜ ਆਪਾਂ ਪਿੰਡ ਭੋਖੜੇ ਦੇ ਵਿੱਚ ਪਹੁੰਚੇ ਸੀਗੇ ਜੀ। ਆਪਾਂ ਜਿਵੇਂ ਤੁਹਾਨੂੰ ਆਪਾਂ ਸਾਰਾ ਪਿੰਡ ਦਿਖਾ ਰਹੇ ਹਾਂ, ਬਲੌਗ ਬਣਾਈ ਜਾਂਦੇ ਪਿੰਡਾਂ ਦਾ। ਤੇ ਅੰਕਲ ਜੀ ਉਰੇ ਜ਼ਿਆਦਾ ਕਰਨ ਲੱਗੇ, ਕਹਿੰਦੇ ਨਹੀਂ ਬੇਟਾ ਚਾਹ ਚੂਹ ਪੀ ਕੇ ਜਾ। ਹੁਣ ਆਪਾਂ ਚਾਹ ਪੀ ਜਾਂਦੇ ਜੀ।
ਤੇ ਕਿੰਨਾ ਟਾਈਮ ਹੋ ਗਿਆ ਅੰਕਲ ਜੀ ਇੱਥੇ ਆਪਾਂ ਨੂੰ ਆਏ ਨੂੰ?
ਇੱਥੇ ਅਸੀਂ ਆਏ ਸੀਗੇ ਜੀ ਉੱਨੀ ਸੌ ਪਚਾਸੀ ਦੇ ਵਿੱਚ।
ਪਚਾਸੀ ਦੇ ਵਿੱਚ।
ਪਚਾਸੀ। ਪੰਜਾਬੀ ਜਿੱਥੇ ਵੀ ਹੈ, ਜਿੱਥੇ ਵੀ ਪੰਜਾਬੀ ਜਾਂਦਾ ਹੈ, ਉੱਥੇ ਦਾ ਪੰਜਾਬ ਵਸਾ ਲੈਂਦੇ ਆ।
ਹਾਂ
ਬਾਕੀ ਸਹੀ ਗੱਲ ਹੈ, ਆਪਣੇ ਕਲਕੱਤੇ ਦੇ ਵਿੱਚ ਇੱਕ ਲੱਖ ਪੰਜਾਬੀ ਹੈ ਜੀ।
ਹੂੰ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਅਤੇ ਗ੍ਰੰਥ ਕਾਮਾਗਾਟਾ ਮਾਰੂ ਜਿਹੜਾ ਜਹਾਜ਼ ਲੈ ਗਏ ਉੱਥੋਂ ਬੰਦਰਗਾਹ 'ਤੇ, ਉਹ ਗੁਰਦੁਆਰਾ ਸ਼ਹੀਦਾਂ ਦਾ ਬਣਿਆ ਆਪਣਾ ਉੱਥੇ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਮਤਲਬ ਜਦੋਂ ਉੱਥੇ ਜਹਾਜ਼ ਵਾਪਸ ਭੇਜਤਾ ਅੰਗਰੇਜ਼ਾਂ ਨੇ, ਅਤੇ ਉੱਥੇ ਗ੍ਰੰਥ ਕਾਮਾਗਾਟਾ ਮਾਰੂ ਜੀ ਨੂੰ ਜਦੋਂ ਕਿਹਾ ਵੀ ਤੁਸੀਂ ਅਰਦਾਸ ਕਰੋ, ਉਹ ਅਰਦਾਸ ਕਰਨ ਲੱਗ ਗਏ।
ਠੀਕ ਹੈ ਜੀ। ਹਾਂਜੀ ਹਾਂਜੀ, ਭੇਜਿਆ ਸੀ ਜਿਹੜਾ ਬਸ। ਠੀਕ ਹੈ ਜੀ।
ਇਹਨਾਂ ਨੂੰ ਜਿਹੜਾ ਪੁਲਿਸ ਇੰਸਪੈਕਟਰ ਸੀ ਅੰਗਰੇਜ਼, ਉਹਨੇ ਰਿਵਾਲਵਰ ਕੱਢ ਕੇ ਗੋਲੀ ਚਲਾ ਦਿੱਤੀ।
ਠੀਕ ਹੈ ਜੀ।
ਹੁਣ ਆਪਣੇ ਇੱਕ ਮਰਿਆਦਾ ਵੀ ਆਪਾਂ ਅਰਦਾਸ ਦੇ ਵਿੱਚ ਕੁਛ ਹੋ ਜੇ, ਆਪਾਂ ਅਰਦਾਸ ਪੂਰੀ ਕਰਕੇ ਹੀ ਫਿਰ ਜਾਂਦੇ।
ਹੂੰ ਹੂੰ ਪੂਰੀ ਕਰਕੇ ਹੀ। ਹਾਂਜੀ ਹਾਂਜੀ ਹਾਂਜੀ।
ਜਦੋਂ ਅਰਦਾਸ ਪੂਰੀ ਸਮਾਪਤੀ ਹੋ ਗਈ ਤਾਂ ਫਿਰ ਬਾਬਾ ਸਿੰਘ ਕਾਮਾਗਾਟਾ ਮਾਰੂ ਜੀ ਕਹਿਣ ਲੱਗੇ, ਭਾਈ ਸੀ ਜਿਹੜਾ ਮਹਾਰਾਜ ਦੀ ਬੀੜ ਆ ਸਾਡੇ ਸਿਰ 'ਤੇ ਰੱਖੋ। ਅਤੇ ਪੰਜ ਸਿੰਘਾਂ ਨੂੰ ਲੈ ਕੇ ਉਹ ਤੁਰ ਕੇ ਦੋ ਕਿਲੋਮੀਟਰ ਅੱਗੇ ਜਾ ਕੇ ਗੁਰਦੁਆਰਾ ਬਣਿਆ, ਉੱਥੇ ਬੀੜ ਮਹਾਰਾਜ ਰੱਖ ਕੇ ਗੁਰਦੁਆਰਾ ਸਾਹਿਬ 'ਚ ਉਹ ਤਾਂ ਲੋਪ ਹੋ ਗਿਆ ਉੱਥੇ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿਹੜੇ ਮਤਲਬ ਬੰਗਾਲੀ ਹੋਰ ਨਾਲ ਆਪਣੇ ਗਏ ਸੀ ਜਹਾਜ਼ 'ਚ, ਉਹਨਾਂ ਨੇ ਫਿਰ ਉਹ ਜਿਹੜੇ ਅੰਗਰੇਜ਼ ਅਫਸਰ ਸੀ ਸਾਰੇ ਕੁੱਟ-ਕੁੱਟ ਕੇ ਮਾਰਤੇ ਉੱਥੇ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ।
ਬਹੁਤ ਉੱਥੇ ਸ਼ਹੀਦਾਂ ਯਾਦ 'ਚ ਇੱਕ ਸਮਾਰਕ ਬਣਿਆ ਹੋਇਆ।
ਠੀਕ ਹੈ ਜੀ।
ਉਹਦੇ ਵਿੱਚ ਆਪਣੇ ਸੌ ਦੇ ਵਿੱਚੋਂ ਪਝੱਤਰ ਪਰਸੈਂਟ ਪੰਜਾਬੀ ਸੀ।
ਠੀਕ ਹੈ ਜੀ, ਠੀਕ ਹੈ।
ਗੁਰੂ ਦੇ ਕਾਮਾਗਾਟਾ ਮਾਰੂ ਜਹਾਜ਼ ਜਦੋਂ ਬੰਨੇ ਆ ਕੇ ਲੱਗ ਗਿਆ ਉੱਥੇ, ਉਹਦੀ ਯਾਦ 'ਚ ਹਰ ਸਾਲ ਆਪਾਂ ਉੱਥੇ ਸਮਾਗਮ ਕਰਦੇ ਹਾਂ ਕਲਕੱਤੇ 'ਚ,
ਠੀਕ ਹੈ ਜੀ, ਆਏ ਸਾਲ ਹੁੰਦਾ ਜੀ।
ਹਰ ਸਾਲ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਅੰਕਲ ਹੋਰਾਂ ਦਾ, ਜਿਨ੍ਹਾਂ ਨੇ ਚਾਹ ਪਾਣੀ ਪੀਈ, ਕਹਿੰਦੇ ਵੀ ਤੁਸੀਂ ਪੰਜਾਬੀ ਹੋ, ਪਿੰਡਾਂ 'ਚ ਤੁਰੇ ਫਿਰਦੇ ਹੋ। ਅਸਲ ਦੇ ਵਿੱਚ ਸਾਡਾ ਵਿਰਸਾ ਹੀ ਇਹ ਹੈਗਾ, ਜਿਵੇਂ ਆਪਾਂ ਪਹਿਲਾਂ ਤੋਂ ਹੀ ਆਪਾਂ ਕਹਿੰਦੇ ਹੀ ਹਨਾ, ਚਾਹ ਪਾਣੀ ਪੀ ਕੇ ਜਾ, ਚਾਹ ਪਾਣੀ ਪੀ ਕੇ ਜਾਏ।
ਵਾਹਿਗੁਰੂ ਵਾਹਿਗੁਰੂ। ਉਹ ਸੱਚੇ ਪਾਤਸ਼ਾਹ ਦਿੱਤਾ ਆਪਣਾ ਕੌਣ ਹੈ ਜੀ, ਉਹ ਪਰਮਾਤਮਾ ਦੇਣ ਵਾਲਾ।
ਹਾਂਜੀ ਠੀਕ ਹੈ ਜੀ। ਹੁਣ ਆਪਾਂ ਦਿਖਾਉਣੇ ਤੁਹਾਨੂੰ ਅੱਗੇ ਪਿੰਡ। ਹੁਣ ਆਪਾਂ ਪਹੁੰਚ ਗਏ ਇੱਧਰ ਚਰਸਤੇ ਕੋਲੇ। ਚਰਸਤਾ ਬਣਿਆ ਹੋਇਆ ਬਿਲਕੁਲ ਵਿਚਕਾਰ, ਉੱਥੇ ਖੜੇ ਹਾਂ ਆਪਾਂ ਪਿੰਡ ਦੇ ਵਿੱਚ, ਪਿੰਡ ਭੋਖੜੇ ਦੇ ਸਾਹਮਣੇ ਬਾਬਾ ਅਜੀਤ ਸਿੰਘ ਪਬਲਿਕ ਸਕੂਲ ਹੈ ਇੱਥੇ। ਬਾਕੀ ਇਸ ਪਿੰਡ ਦੇ ਵਿੱਚ ਪੁਰਾਣੇ ਦਰਵਾਜ਼ੇ ਵੀ ਸਾਂਭੇ ਹੋਏ ਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਬਹੁਤ ਸੋਹਣਾ ਪਿੰਡ ਆ, ਪੁਰਾਣੀਆਂ ਚੀਜ਼ਾਂ ਵੀ ਸਾਂਭ ਕੇ ਰੱਖੀਆਂ ਹੋਈਆਂ ਪਿੰਡ ਵਾਲਿਆਂ ਨੇ। ਜਿਵੇਂ ਤੁਸੀਂ ਆ ਸਾਹਮਣੇ ਦੇਖ ਰਹੇ ਹੋ, ਇਹ ਵੀ ਪੁਰਾਣਾ ਦਰਵਾਜ਼ਾ ਪੁਰਾਣੇ ਟਾਈਪ ਦਾ। ਇੱਕ ਉਹ ਸਾਹਮਣੇ ਦੇਖ ਰਿਹਾ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਜਾ ਕੇ ਅੱਗੇ। ਇਹ ਵੀ ਪੁਰਾਣਾ ਦਰਵਾਜ਼ਾ ਬਣਿਆ ਹੋਇਆ ਜੀ, ਉੱਨੀ ਸੌ ਅੱਸੀ ਵੇਲੇ ਦਾ ਬਣਿਆ ਹੋਇਆ ਇਹ। ਬਹੁਤ ਸੋਹਣਾ ਪਿੰਡ ਆ। ਆਪਾਂ ਹੁਣ ਅੱਗੇ ਚੱਲਦੇ ਹਾਂ, ਦਿਖਾਵਾਂਗੇ ਤੁਹਾਨੂੰ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰੇ ਦੇ ਕੋਲ। ਇਹ ਪਿੰਡ ਦਾ ਮੇਨ ਗੁਰਦੁਆਰਾ, ਪਿੰਡ ਭੋਖੜਾ। ਹੁਣ ਆਪਾਂ ਅੰਦਰ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ।
ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ, ਬਹੁਤ ਸੋਹਣਾ ਪਿੰਡ ਆ। ਇਸ ਤੋਂ ਬਾਅਦ ਆਪਾਂ ਜਾਵਾਂਗੇ ਸੱਥ ਦੇ ਕੋਲੇ, ਇੱਕ ਉਧਰ ਖੂਹ ਬਣਿਆ ਹੋਇਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਧਰ ਹੁਣ ਆਪਾਂ ਤੁਹਾਨੂੰ ਪਿੰਡ ਦੀ ਸੱਥ ਦਿਖਾਵਾਂਗੇ ਤੇ ਪੁਰਾਤਨ ਖੂਹ ਬਣਿਆ ਹੋਇਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬੋਰਡ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ ਬਹੁਤ ਪੁਰਾਣਾ, ਕਿੰਨੀ ਦੂਰ ਤੱਕ ਆਸੇ-ਪਾਸੇ ਫੈਲਿਆ ਹੋਇਆ, ਕਿੰਨੀ ਛਾਂ ਹੋਣੀ ਹੈ, ਦੇਖ ਸਕਦੇ ਹੋ ਕਿੱਡਾ ਸੋਹਣਾ ਮਾਹੌਲ ਆ ਇੱਥੇ। ਇਸ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਪਿੰਡ ਦੇ ਵਿਚਕਾਰ, ਅੱਗੇ ਦਿਖਾਵਾਂਗੇ। ਹੁਣ ਚੱਲਦੇ ਹਾਂ ਅੱਗੇ ਪਿੰਡ ਭੋਖੜੇ ਦੀ ਆਂਗਣਵਾੜੀ ਦੇ ਕੋਲੇ, ਤੁਹਾਨੂੰ ਦਿਖਾਉਣੇ ਆ। ਤੁਸੀਂ ਦੇਖੋ ਜੀ ਕਿੱਡੀ ਸੋਹਣੀ ਸਜਾਵਟ ਕਰੀ ਹੋਈ ਹੈ ਇਹਨਾਂ ਨੇ ਦੀਪਮਾਲਾ ਨਾਲ। ਸਾਹਮਣੇ ਆਂਗਣਵਾੜੀ ਬਣੀ ਹੋਈ ਆ। ਇੱਧਰ ਇਹ ਪਿੰਡ ਦੇ ਵਿਚਾਲੇ ਇੱਧਰ ਤਿੰਨ ਰਸਤੇ ਜਾਂਦੇ ਆ। ਇੱਧਰ ਨੌਜਵਾਨ ਭਰਾ ਖੜੇ ਹੋਏ ਆ, ਉਧਰ ਪਿੰਡ ਦੇ ਹੀ ਮੈਂਬਰ ਖੜੇ ਹੋਏ ਆ। ਦੇਖ ਸਕਦੇ ਹੋ ਕਿੱਡੀ ਸੋਹਣੀ ਇਹਨਾਂ ਨੇ ਸਜਾਵਟ ਕਰੀ ਹੋਈ ਆ। ਇਹ ਦੀਪਮਾਲਾ ਕਦੋਂ ਕਰੀ ਸੀਗੀ ਜੀ? ਕਿ ਗੁਰੂ ਨਾਨਕ ਦੇਵ ਪਰ?
ਤਿੰਨ ਚਾਰ ਦਿਨ ਹੋ ਗਏ। ਇਹ ਅਖੰਡ ਪਾਠ ਪ੍ਰਕਾਸ਼ ਕਰਾਇਆ ਸੀਗਾ, ਅੱਜ ਹੀ ਭੋਗ ਪਿਆ ਜੀ।
ਠੀਕ, ਅੱਛਾ ਅੱਛਾ, ਅਖੰਡ ਪਾਠ ਪ੍ਰਕਾਸ਼ ਕਰਵਾਇਆ ਸੀ।
ਹਾਂਜੀ, ਅੱਜ ਹੀ ਭੋਗ ਪਿਆ।
ਓਕੇ ਓਕੇ Okay okay. ਨਹੀਂ, ਬਹੁਤ ਸੋਹਣੀ ਦੀਪਮਾਲਾ ਕਰੀ ਹੈ ਬਾਈ, ਬਹੁਤ ਵਧੀਆ ਇਹਨਾਂ ਨੇ ਭਰਾਵਾਂ ਨੇ ਸਜਾਈ ਹੋਈ ਆਂਗਣਵਾੜੀ। ਅਖੰਡ ਪਾਠ ਪ੍ਰਕਾਸ਼ ਕਰਵਾਏ ਸੀਗੇ ਤੇ ਅੱਜ ਅਖੰਡ ਪਾਠ ਦੇ ਭੋਗ ਪਏ ਆ, ਬਹੁਤ ਵਧੀਆ। ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਹੁਣ ਆਪਾਂ ਆ ਗਏ ਜੀ ਪਿੰਡ ਭੋਖੜੇ ਦੇ ਪਾਰਕ ਦੇ ਵਿੱਚ। ਪਿੰਡ ਦਾ ਆਪਾਂ ਤੁਹਾਨੂੰ ਪਾਰਕ ਦਿਖਾਉਣੇ ਆ। ਬਹੁਤ ਸੋਹਣਾ ਪਾਰਕ ਬਣਿਆ ਹੋਇਆ। ਅੱਗੇ ਦਾ ਵਿਊ ਦਿਖਾਵਾਂਗੇ ਤੁਹਾਨੂੰ, ਚੱਲਦੇ ਹਾਂ ਅੱਗੇ। ਇੱਧਰ ਹੁਣ ਆਪਾਂ ਸਾਹਮਣੇ ਦੇਖ ਸਕਦੇ ਹਾਂ ਪਿੰਡ ਦਾ ਸੇਵਾ ਕੇਂਦਰ ਆ ਜੀ, ਨਾਲ ਇੱਧਰ ਪਾਰਕ ਆ। ਪਾਰਕ ਕਾਫੀ ਹੈ ਇਸ ਪਿੰਡ ਦੇ ਵਿੱਚ।
ਹੁਣ ਆਪਾਂ ਆ ਗਏ ਜੀ ਅੱਗੇ ਪਿੰਡ ਭੋਖੜੇ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਕੋਲ। ਜਿਹੜਾ ਤੁਸੀਂ ਇਹ ਦੇਖ ਰਹੇ ਹੋ, ਇਹ ਸਕੂਲ ਆ ਜੀ ਪਿੰਡ ਦਾ। ਹਨੇਰਾ ਕਾਫੀ ਹੋ ਚੁੱਕਿਆ। ਪਹਿਲਾਂ ਆਪਾਂ ਤੁਹਾਨੂੰ ਸਕੂਲ ਦਾ ਬਾਹਰ ਦਾ ਵਿਊ ਦਿਖਾਇਆ, ਹੁਣ ਆਪਾਂ ਸਕੂਲ ਦੇ ਅੰਦਰ ਐਂਟਰ ਹੋ ਗਏ। ਇਹ ਆ ਜੀ ਗਰਾਊਂਡ ਵਾਲੀਬਾਲ ਦਾ, ਬਹੁਤ ਸੋਹਣਾ ਗਰਾਊਂਡ ਬਣਿਆ ਹੋਇਆ। ਹੁਣ ਜਿਹੜੀ ਚੀਜ਼ ਆਪਾਂ ਤੁਹਾਨੂੰ ਦਿਖਾਉਣੀ ਸੀ, ਜਿਹਦੇ ਲਈ ਹੁਣ ਆਪਾਂ ਸਕੂਲ ਦੇ ਅੰਦਰ ਆਏ ਆ, ਇੰਡੀਆ ਗੇਟ ਸੀਗਾ ਤੇ ਬਾਕੀ ਹੋਰ ਕੀ ਦਿਖਾਉਣ ਵਾਲਾ ਸੀਗਾ ਉਹ ਤਾਂ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਚੱਲਦੇ ਹਾਂ ਆਪਾਂ ਅੱਗੇ। ਇੱਧਰ ਤੁਸੀਂ ਸਾਹਮਣੇ ਦੇਖ ਰਹੇ ਹੋ ਸੰਸਦ ਭਵਨ ਬਣਾਇਆ ਹੋਇਆ ਇਹਨਾਂ ਨੇ, ਬਹੁਤ ਵਧੀਆ ਬਣਿਆ ਹੋਇਆ। ਇੱਧਰ ਆਪਣੀ ਆ ਨਕਸ਼ਾ ਬਣਿਆ ਹੋਇਆ, ਜਿਹੜਾ ਕਿ ਇੰਡੀਆ ਦਾ ਨਕਸ਼ਾ। ਇੱਧਰ ਇੰਡੀਆ ਗੇਟ ਬਣਾਇਆ ਹੋਇਆ। ਇੱਧਰ ਜਿਵੇਂ ਪਤਾ ਲੱਗ ਰਿਹਾ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਬਣਾਈ ਹੋਈ ਇਹਨਾਂ ਨੇ, ਰੰਗ ਥੋੜਾ ਜਿਹਾ ਢਹਿ ਗਿਆ। ਭਗਤ ਸਿੰਘ ਦੀ ਇੱਧਰ ਤਸਵੀਰ ਬਣੀ ਹੋਈ ਆ, ਸ਼ਾਇਦ ਕੈਮਰੇ ਜ਼ਿਆਦਾ ਕਲੀਅਰ ਨਾ ਆਉਂਦੀ ਹੋਵੇ। ਤੇ ਇੱਧਰ ਨੌਜਵਾਨ ਬੱਚੇ ਬੈਠੇ ਆ ਪਿੰਡ ਦੇ, ਪਾਰਕ ਦੇ ਵਿੱਚ ਆਨੰਦ ਲੈ ਰਹੇ ਆ ਪੂਰਾ ਪਾਰਕ ਦਾ। ਕਿੱਥੋਂ ਕਿੱਥੋਂ ਆਪਣੀ ਵੀਡੀਓ ਤੁਸੀਂ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਕਿਸੇ ਨਵੇਂ ਪਿੰਡ ਨਵੇਂ ਬਲੌਗ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।